ਦੇਖੋ, ਕੱਲ ਰਾਹੁਲ ਜੀ ਨੇ ਬਹੁਤ ਵਧੀਆ ਇੱਕ ਸਟੇਟਮੈਂਟ ਦਿੱਤੀ ਹੈ। ਉਹਨਾਂ ਨੇ ਕਿਹਾ ਕਿ जो राम के भगत हैं ਜਾਂ जो राम को मानते हैं, जो भगवान को मानते हैं, ਉਹਨਾਂ ਨੂੰ ਇੰਨਾ ਹੱਲਾ ਗੁੱਲਾ ਕਰਨ ਦੀ ਲੋੜ ਨਹੀਂ ਹੈ ਕਿ ਇਹ ਦੱਸਣ ਦੀ ਲੋੜ ਨਹੀਂ ਹੈ ਕਿ ਮੈਂ ਰੱਬ ਨੂੰ ਮੰਨਦਾ ਔਰ ਰਾਮ ਜੀ ਦੇ ਪ੍ਰਤੀ ਕੋਈ ਮੇਰਾ ਪਿਆਰ ਹੈ ਜਾਂ ਨਹੀਂ ਪਿਆਰ ਹੈ। ਇਹ ਦੱਸਣ ਦੀ ਲੋੜ ਨਹੀਂ ਹੈ। ਅਸੀਂ ਸਭ ਰਾਮ ਭਗਤ ਹੈ, ਅਸੀਂ ਸਭ ਰਾਮ ਜੀ ਨੂੰ ਪਿਆਰ ਕਰਦੇ ਹਾਂ। ਔਰ ਤੁਸੀਂ ਦੇਖਿਆ ਹੋਣਾ ਹੈ ਜਿਸ ਪ੍ਰਕਾਰ ਦਾ ਇਹ ਸਿਆਸੀ ਮਾਹੌਲ ਦਸ ਸਾਲਾਂ ਬਾਅਦ ਇਲੈਕਸ਼ਨਾਂ ਤੋਂ ਠੀਕ ਤਿੰਨ ਮਹੀਨੇ ਪਹਿਲਾਂ ਰਾਮ ਮੰਦਿਰ ਦੀ ਯੋਜਨਾ ਔਰ ਸਾਰੀ ਤਿਆਰੀ ਔਰ ਜਿਸ ਪ੍ਰਕਾਰ ਬਹੁਤ ਸਾਰੇ ਜਿਹੜੇ ਸਾਡੇ ਸਵਾਮੀ ਨੇ, ਉਹਨਾਂ ਨੇ, ਬੁੱਧੀਜੀਵੀ ਨੇ, ਉਹਨਾਂ ਨੇ ਮਨਾ ਕਰਤਾ ਜਾਣ ਤੋਂ। ਇਹ ਹਾਂ, ਸ਼ੰਕਰ ਆਚਾਰਿਆ ਵਰਗੇ ਲੋਕਾਂ ਨੇ। ਕਹਿਣ ਦਾ ਮਤਲਬ ਇਹ ਹੈ ਕਿ ਇਹ ਇੱਕ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਰਾਮ ਜੀ ਦੇ ਖਿਲਾਫ ਨਹੀਂ ਹੈ, ਰਾਮ ਜੀ ਦੇ ayodhya ਦੇ ਖਿਲਾਫ ਨਹੀਂ ਹੈ। ਅਸੀਂ ਆਪਦੇ ਆਪਦੇ ਲੈਵਲ ਤੇ ਥੱਲੇ ਜਿਸ ਪ੍ਰਕਾਰ ਦੀ ਵੀ ਖੁਸ਼ੀ ਮਨਾ ਰਹੇ ਹਾਂ, ਉਹ ਮਨਾਵਾਂਗੇ।
ਯਾਰ, ਪ੍ਰਾਈਮ ਨੀਚੇ ਕਰ ਲੈ ਯਾਰ, ਮਾਈਕ ਮੂੰਹ ਤੇ ਪਾ।
ਅਸੀਂ ਬਾਈ ਤਰੀਕ ਨੂੰ ਉਹ ਜਿਹੜਾ ਸਿਆਸੀ ਅਖਾੜਾ ਹੈ, ਨਾ ਕਿ ਉਹ ਰਾਮ ਜੀ ਦੀ ਪੂਜਾ ਵਾਸਤੇ ਕੋਈ ਚੱਲਿਆ ਹੈ, ਸਿਆਸੀ ਅਖਾੜਾ ਔਰ ਸਿਆਸੀ ਲਾਹਾ ਲੈਣ ਵਾਸਤੇ ਜੋ ਮੋਦੀ ਜੀ ਨੇ ਤਾਮ ਜਾਮ ਡੰਡ ਭੇਤ ਰਚਿਆ ਹੈ, ਉੱਥੇ ਅਸੀਂ ਆਪਦੀ ਹਾਜ਼ਰੀ ਨਹੀਂ ਲਵਾਵਾਂਗੇ। ਅੱਗੇ ਉਹਨਾਂ ਤੋਂ ਬਾਅਦ ਚ ਜਦੋਂ ਵੀ ਜਿਸ ਵਿਅਕਤੀ ਨਾ ਕਿਸੇ ਨੂੰ ਰੋਕਿਆ ਗਿਆ, ਔਰ ਮੇਰਾ ਖਿਆਲ ਸਾਰੇ ਰਾਮ ਭਗਤ ਕੋਈ ਕਰਤਾਰਪੁਰ ਸਾਹਿਬ ਦਾ ਜਾਣ ਦਾ ਕਿਸੇ ਨੂੰ ਕੋਈ ਨਿਯੋਤਾ ਜਾਂ ਰੋਕਿਆ ਗਿਆ ਸੀਗਾ, ਇਸ ਤਰ੍ਹਾਂ ਦਾ ਕੋਈ ਇਵੈਂਟ ਕ੍ਰੀਏਟ ਕੀਤਾ ਗਿਆ ਸੀ, ਉਹ ਸਭ ਵਾਸਤੇ ਹੈ। ਸੋ ਮੇਰੇ ਕਹਿਣ ਦਾ ਮਤਲਬ ਇਸ ਤਰ੍ਹਾਂ ਦਾ ਧਾਰਮਿਕ ਸਥਾਨਾਂ ਦਾ ਬੀਜੇਪੀ ਸਿਆਸੀ ਲਾਹਾ ਨਾ ਲਵੇ ਔਰ ਐਨ ਮੌਕੇ ਤੇ ਆ ਕੇ ਇਹ ਦੋ ਸਾਲ ਪਹਿਲਾਂ ਕਰ ਦਿੰਦੇ, ਇਹ ਤਿੰਨ ਸਾਲ ਪਹਿਲਾਂ ਕਰ ਦਿੰਦੇ, ਇਹ ਪਿਛਲੀ ਸਰਕਾਰ ਵੇਲੇ ਕਰ ਦਿੰਦੇ। ਸੋ ਇਹ ਕੇਵਲ ਸਿਆਸੀ ਲਹਿ- ਲਾਹਾ ਲੈਣ ਵਾਸਤੇ ਇਹ ਸਾਰਾ ਕੁਛ।